ਇਹਦਾ ਏਟੋ ਕੱਟ ਮੱਚ ਗਿਆ।
ਅੱਛਾ।
ਹਾਂ, ਤਾਈਓ ਇਹਦਾ ਪਿਸ਼ਾਬ ਨਿਕਲਦਾ।
ਆਟੋ ਕੱਟ ਕੀ ਹੁੰਦਾ ਬਾਪੂ? ਉਹ ਪੁੱਤ ਆਟੋ ਕੱਟ ਹੁੰਦਾ ਪੇਟ ਦੇ ਵਿੱਚ, ਉਹ ਤੇਰਾ ਮੱਚ ਗਿਆ ਤਾਂ ਹੀ ਤੇਰਾ ਪਿਸ਼ਾਬ ਰੁਕ ਨਹੀਂ।
ਇਹਦੇ ਨਾਲ।
ਓ ਨੋ।
No, no.
ਚੱਕ ਦੇ ਚੱਕ ਦੇ, ਅੱਜ ਤਾਂ ਸੰਗਤ ਬਾਬਾ ਆਉਂਦੀ ਸੀ।
ਓਏ ਥੋੜਾ ਬੂ ਜੁਰਾਂ ਦਾ ਨਾ ਤੇਰਾ। ਬੈਠ ਉਹ ਮਾਰੂ। ਹਾਂ ਹਾਂ, ਘਰੇ ਹੀ ਆ।
ਤੇ ਘਰੇ ਆ? ਹੋਰ ਠੀਕ ਆ ਜਵਾਕ ਜਿਹਾ ਤੇਰਾ ਉਹ?
ਹਾਂ, ਠੀਕ ਆ ਯਾਰ।
ਮੈਂ ਸੁਣਿਆ ਹੀ ਅੱਜ ਕਹਿੰਦਾ ਢਿੱਲਾ ਯਾਰ ਉਹ।
ਢਿੱਲਾ ਜਿਹਾ ਤਾਂ ਹੈਗਾ ਯਾਰ, ਕੀ ਬੁੱਝ ਗਏ, ਕੋਈ ਡਾਕਟਰ ਦੀ ਸਮਝ ਨਹੀਂ ਲੱਗਦੀ, ਕੋਈ ਹੋਰ ਨਹੀਂ ਜੋ ਲੱਗਦਾ। ਹੁਣ 35 40 ਸਾਲ ਦਾ ਹੋਇਆ ਪਿਆ ਗਾ, ਨਹੀਂ ਅੱਜ ਨੂੰ ਵਿਆਹ ਲੈਂਦੇ।
ਯਾਰ ਠੀਕ ਹੋ ਜੇ ਫਿਰ ਰਿਸ਼ਤਾ ਤਾਂ ਮੈਂ ਕਰਾ ਦੂੰ।
ਉਹ ਤਾਂ ਠੀਕ ਆ ਗੱਲ, ਹੁਣ ਸਮਝ ਨਹੀਂ ਲੱਗਦੀ। ਹੁਣ ਆਹ ਅੰਦਰ ਚਿੱਕੜ ਕਰ ਦਿੰਦਾ ਭੂਤ ਭੂਤ ਕੇ, ਹੁਣ ਆਹ ਬੁੜੀਆਂ ਨੇ ਮੰਜਾ ਵੀ ਬਾਹਰ ਹੀ ਡਾਹ ਰੱਖਿਆ ਦਾ।
ਅਰੇ ਤਾਂ ਔਖਾ ਯਾਰ ਇਹਨੂੰ ਇੰਨਾ ਤਾਂ ਹਨਾ।
ਹੋਰ।
ਆ ਤੂੰ ਇਲਾਜ ਕਰ, ਰਿਸ਼ਤਾ ਇਹਨੂੰ ਮੈਂ ਕਰਾ ਦੂੰ ਹੈ।
ਚੱਲ ਕੋਈ ਨਾ, ਦੇਖਦੇ ਆ ਕਿ ਕੱਲ ਨੂੰ ਕਿਸੇ ਡਾਕਟਰ ਨੂੰ ਦਿਖਾਉਂਦੇ ਆ ਯਾਰ।
ਹਾਂ ਯਾਰ, ਇਹ ਟੈਸਟ ਟੂਸਟ ਕਰਾ ਇਹਦੇ, ਸਿਹਤ ਪੱਖੋਂ ਵਧੀਆ, ਖਾਣ ਪੀਣ ਖਾਂਦਾ ਪੂਰਾ ਵਧੀਆ।
ਖੁਰਾਕ ਦੀ ਤਾਂ ਕੋਈ ਕਮੀ ਨਹੀਂ ਗੀ।
ਰੋਟੀਆਂ 15 20 ਖਾ ਜਾਂਦਾ ਉਹ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਸਿਹਤ ਇਹਦੀ।
ਖਾਂਦਾ ਤਾਂ ਆਪਦੇ ਹੱਥ ਨਾਲ ਆ ਯਾਰ, ਖਾਣ ਦਾ ਤਾਂ ਕੋਈ ਬੰਨ ਸੁੱਭ ਹੈ ਹੀ ਨਹੀਂ। ਆਪਾਂ ਕਦੇ ਰੋਕਿਆ ਨੀ ਵੀ ਚੱਲ ਕੋਈ ਗੱਲ ਨਹੀਂ, ਕੱਲਾ ਜਵਾਕ ਆ ਯਾਰ, ਕੀ ਗੱਲ ਆ।
ਫਿਰ ਚੱਲ ਇਹਨੂੰ ਦਵਾਈ ਦਵਾ ਕੇ ਡਾਕਟਰ ਤੋਂ ਯਾਰ ਵਧੀਆ ਨੂੰ।
ਚੱਲ ਤੂੰ ਬੈਠ, ਮੈਂ ਆਉਣਾ ਪੇ। ਹਾਂ, ਕੋਈ ਗੱਲ ਨਹੀਂ, ਮੈਂ ਪੂਰਾ ਲੈ ਕੇ ਆਉਣਾ ਲਾਉਣ ਨੂੰ, ਤੂੰ ਬੈਠ।
ਉਹ ਬੱਸ ਬੱਸ ਕਾਹਨੂੰ, ਮੈਂ ਤਾਂ ਪਤਾ ਲੈਣਾ ਸੀ ਮੁੰਡੇ ਦਾ, ਤੂੰ ਢਿੱਲ ਮੱਠ ਆ ਗਈ।
ਚੱਲ ਕੋਈ ਨਾ।
ਉੱਪਰ ਆ ਕੀ ਕਰਤਾ ਇਹ ਲੱਗ ਗਿਆ ਕਰਨ ਭਾਈ, ਇਹਦਾ ਕੰਨ ਖਰਾਬ ਹੈ। ਇਹ ਤਾਂ ਮੇਰਾ ਸਾਲਾ ਸੱਤ ਵੀ ਨਹੀਂ ਚੋਂਦੀ ਹੁੰਦੀ ਜਿਵੇਂ ਇਹ ਤਾਂ ਗੱਲ ਆਹ ਦੇ ਵਾ ਪਹਿਲਾ ਪਾਣੀ ਮਾਰ ਕੇ ਡੋਲੇ ਵਾਲਾ ਆਹ ਦੇਖ ਲਾ।
ਕੀ ਹੋ ਗਿਆ ਹੁਣ ਯਾਰ? ਇਹਦਾ ਕੀ ਹੱਲ ਕੱਢੀਏ ਯਾਰ, ਮੈਨੂੰ ਤਾਂ ਸਮਝੋਂ ਬਾਹਰ ਹੋਇਆ ਪਿਆ ਗੱਲ।
ਯਾਰ ਤੜਕੇ ਨੂੰ ਦਵਾਈ ਦਵਾ ਕੇ ਡਾਕਟਰ
ਚੱਲ ਕੋਈ ਨਾ, ਕੱਲ ਨੂੰ ਦਵਾਈ ਦਵਾਉਂਦੇ ਆਂਗੇ।
ਤੇ ਕਿਹਾ ਪਿੰਡ ਵਾਲੇ ਡਾਕਟਰ ਨੂੰ ਦਿਖਾ ਲਾ, ਉਦੋਂ ਬਾਅਦ ਜਿੰਨਾ ਰਾਹ ਪਾ ਦੂ ਪਿੰਡ ਵਾਲਾ ਡਾਕਟਰ ਇਹਨੂੰ ਫਿਰ।
ਠੀਕ ਆ। ਹਾਂ,
ਫਿਰ ਚਾਹੇ ਲੁਧਿਆਣੇ ਦਿਖਾ ਦੀ, ਉਹ ਸੰਗਰੂਰ ਵੀ ਡਾਕਟਰ ਵਧੀਆ ਗਾ।
ਚੱਲ ਕੋਈ ਨਾ, ਕੱਲ ਨੂੰ ਦੇਖਦੇ ਆ ਫਿਰ ਕੀ ਬਣਦਾ।
ਹਾਂ, ਸਾਡੇ ਵੀ ਰਿਸ਼ਤੇਦਾਰ ਚ ਐਂ ਸੀਗਾ, ਉਹ ਨਿਕਲਦਾ ਸੀ ਕਿਸੇ ਉਹਦਾ ਮੁੰਡੇ ਦਾ ਪਿਸ਼ਾਬ ਐਂ ਨਿਕਲ ਜਾਂਦਾ ਯਾਰ।
ਹਾਂ,
ਤੂੰ ਦਸ ਜਾਗਰਾ ਪੀਣ ਨੂੰ ਕਣ ਯਾਰ, ਤੂੰ ਤਾਂ ਆਪ ਢਿੱਲ ਮੱਠ ਤੇਰੇ ਕੋਲ ਡੂਬੂ ਯਾਰ।
ਚੱਲ ਠੀਕ ਆ। ਚੱਲ ਦੇਖੀ ਤੂੰ ਰਿਸ਼ਤਾ ਰੱਖੀ ਧਿਆਨ ਚ ਹੁਣ।
ਚੱਲ ਕੋਈ ਗੱਲ ਨਹੀਂ, ਕੋਈ ਨਾ ਰਿਸ਼ਤਾ ਤਿਆਰ ਤੇ ਰੱਖੂੰ। ਆਹ ਦੇਖ ਲੈ ਕਿਵੇਂ ਆਉਂਦਾ, ਨਦੀ ਵਾਂਗੂ ਮਾਂਗਰੀ ਆਉਂਦਾ।
ਚੱਲ ਠੀਕ ਆ।
ਹਾਂ, ਇਹਦਾ ਮਾੜਾ ਜਿਹਾ ਕਹੋ ਕਰ। ਚੱਲ ਠੀਕ ਆ, ਕੋਈ ਨਾ ਰਿਸ਼ਤਾ ਮੈਂ ਕਰਾ ਦੂੰ, ਉਹਦਾ ਇਲਾਜ ਕਰਾ ਵਧੀਆ ਤੇ ਡਾਕਟਰ ਨੂੰ ਦਿਖਾ ਕੇ।
ਠੀਕ ਆ।
ਮੈਂ ਤਾਂ ਪਿੰਡ ਦਾ ਡਾਕਟਰ ਨੂੰ ਦਿਖਾ ਖਬਰਾਂ ਕਹਿੰਦਾ ਸਾਹ ਦੀ ਚੋਟੀ ਤੋਂ ਆਰਾਮ ਆ ਜਾਂਦਾ ਹੈ।
ਹਾਂ ਹਾਂ ਹਾਂ
ਆਪਣਾ ਪਿੰਡ ਦਾ ਡਾਕਟਰ ਨਾਲ ਹੀ ਟੀਕੇ ਲਾ ਲਾ ਜਾਂ ਆਰਾਮ ਆ ਜੂ। ਹੈ ਤਾਂ ਕੋਈ ਮਾੜਾ ਮੋਟਾ ਨਿੱਘ ਸੀ ਨੁਕਸ, ਜਿਹੜੇ ਹਿਸਾਬ ਨਾਲ ਇਹਦਾ ਉਹ ਆ ਨਾ ਸਰੀਰ, ਇਹ ਤਾਂ ਐਂ ਤੱਕ ਉਹ ਕਮਜ਼ੋਰ ਨੂੰ ਬੱਚੇ ਦੀ ਹੋਵੇ, ਕਮਜ਼ੋਰ ਬੱਚਾ, ਕਮਜ਼ੋਰ ਤਾਂ ਹੈ ਨਹੀਂ ਇਹ ਤਾਂ ਯਾਰ, ਹਲਵਾਈਆਂ ਦੀ ਕੁੱਤੀ ਵਰਗਾ ਤਾਂ ਪਿਆ, ਇਹ ਚ ਕੀ ਕਮਜ਼ੋਰੀ ਹੈ?
ਹਾਂ, ਚੱਲ ਕਮਜ਼ੋਰ ਨਹੀਂ ਹੈਗਾ। ਉਹੀ ਤਾਂ ਗੱਲ ਆ, ਇਹੀ ਤਾਂ ਸਮਝੋ ਬਾਹਰ ਆ ਗੱਲ।
ਚੱਲ ਚੰਗਾ ਫਿਰ, ਇਹਨੂੰ ਤੜਕੋ ਦਿਖਾਈ, ਜੇ ਕੋਈ ਲੋੜ ਬਾਤ ਨੂੰ ਦੱਸੀ ਮੈਨੂੰ।
ਚੰਗਾ।
ਚੰਗਾ।
ਬਸ ਠੀਕ ਆ, ਕੋਈ ਗੱਲ ਨਹੀਂ।
ਉਰੇ ਦੇ ਜਵਾਕ ਜਿਹਦਾ ਵੀ ਕੁਛ ਨਹੀਂ ਕੰਮ, ਮੁੱਢ ਬਲੇਟ ਹੋਇਆ ਪਿਆ। ਓਏ ਹਾਂ ਪੁੱਤ, ਠੀਕ ਆ?
ਆ ਬਾਪੂ ਲੋਟਾ।
ਟੀਕਾ ਟੂਕਾ ਲਵਾਈਏ ਕੋਈ?
ਨਹੀਂ, ਠੀਕ ਨੂੰ ਕੀ ਆ, ਲੋਟ ਤਾਂ ਹੈਗਾ ਮੈਂ।
ਉਹ ਸਾਰੇ ਤਾਂ ਬਿਸਤਰੇ ਗਿੱਲੇ ਕਰ ਦਿੰਦਾ, ਲੋਟ ਕਾਹਦਾਗਾ ਤੂੰ?
ਉਹ ਆਪ ਹੀ ਆ ਜਾਂਦਾ।
ਚੱਲ ਕੋਈ ਨਾ, ਮੈਂ ਡਾਕਟਰ ਨੂੰ ਫੋਨ ਲਾਉਣਾਗਾ, ਫਿਰ ਟੀਕਾ ਲਵਾ ਦਿੰਦੇ ਆ ਤੇਰੇ। Hello doctor.
ਹਾਂਜੀ ਹਾਂਜੀ।
ਇਧਰੋਂ ਬੋਲਦੇ ਸੀ ਕਿ ਜਾਗਰ ਕੇ ਘਰੋਂ ਉਹ ਟੀਕਾ ਲਾ ਕੇ ਜਾਈ ਜਵਾਕ ਜੇ ਦੇ ਯਾਰ।
ਆ ਜਾਂਦਾ, ਆ ਜਾਂਦਾ, ਆ ਜਾਂਦਾ।
ਹਾਂ, ਆਈ ਵੀਰ ਬਣ ਕੇ, ਚੰਗਾ। ਠੀਕ ਆ। ਚੱਲ ਆ, ਆਉਂਦਾਗਾ ਡਾਕਟਰ।
ਇੱਕ ਟੀਕਾ ਲਵਾਉਂ।
ਹਾਂ, ਇੱਕੋ ਹੀ ਲਵਾ ਲਈ, ਕੋਈ ਗੱਲ ਨਹੀਂ। ਆਉਂਦਾਗਾ ਡਾਕਟਰ, ਟੀਕਾ ਲਵਾ ਲਈ, ਚੰਗਾ।
ਆਹੋ, ਚੰਗਾ।
ਹਾਂ।
ਨਾ ਨਾ ਤੈਨੂੰ ਆਈ ਤੂੰ।
ਹਾਂ ਵੀ ਤਾਇਆ, ਕੀ ਹੋ ਗਿਆ ਮੁੰਡੇ ਨੂੰ?
ਉਹ ਮੁੰਡੇ ਦਾ ਯਾਰ ਪਿਸ਼ਾਬ ਨਿਕਲ ਜਾਂਦਾ ਡਾਕਟਰ ਸਾਹਿਬ ਰਾਤ ਨੂੰ।
ਇੱਕ ਟੀਕਾ ਹੀ ਲਾਈ, ਇੱਕ ਹੀ ਇੱਕ ਲਵਾਉਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪਿਆਰੇ ਕਾਕਾ ਪਿਆਰੇ।
ਪੈ ਜਾ, ਪੈ ਜਾ, ਪੈ ਜਾ, ਪੈ ਜਾ।
ਕੁਰਸੀ ਲਿਆ ਤਾਇਆ ਚੱਕ ਕੇ ਬੈਗ ਧਰੀਏ।
ਕੁਰਸੀ ਲਿਆਉਣਾਗਾ।
ਦੁੱਖ ਤਾਂ ਨਾ
ਨਹੀਂ ਦੁੱਖ ਲਾਉਂਦਾ ਪੁੱਤ, ਨਹੀਂ ਲਾਉਂਦਾ ਦੁੱਖ, ਪੈ ਜਾ। ਕੋਈ
ਮੇਰਾ ਮੂੰਹ ਤੇ ਨਿਕਲਦਾ ਲਾ, ਉਹਦੇ ਪਿੱਛੇ ਟੀਕੇ ਲਵਾਈ ਜਾਂਦਾ ਬੁੱਢਾ ਸਾਡਾ।
ਕੋਈ ਨਾ, ਕੋਈ ਨਾ ਪੁੱਤ, ਹਟਾ ਦਾਂਗੇ ਮੂਤ ਨਿਕਲਣ ਤੇਰਾ। ਲੈ ਵੀ ਤਾਇਆ, ਟੀਕਾ ਲਾਉਣਾ ਪਊ ਮੁੰਡੇ ਨੂੰ, ਲੋਟ ਕਰ ਮਾੜਾ ਜਿਹਾ।
ਮਾੜਾ ਜਿਹਾ ਸਿੱਧਾ ਜਾ ਹੋ ਜਾ, ਐ ਸਿੱਧਾ ਹੋ ਜਾ।
ਇੱਥੇ
ਨਹੀਂ ਪੁੱਤ, ਇੱਥੇ ਲੱਗੂ, ਪੇਟ 'ਚ ਲੱਗੂ ਇਹ।
ਉਹ ਸੂਈ ਕੱਢੀ,
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਉਹ ਪੁੱਤ ਪੈ ਜਾ, ਪੈ ਜਾ। ਉਹ ਤਾਇਆ ਫੜ ਕੇ ਰੱਖ ਮੁੰਡੇ ਨੂੰ।
ਇੱਕ ਤਾਂ ਡਰਦਾ ਬਾਹਲਾ ਕੰਜਰ।
ਸੂਈ ਦਾ ਦੇਖ ਲੈ ਕੱਢੀ ਆ।
ਉਹ ਨਹੀਂ, ਸੂਈ ਕੁਛ ਨਹੀਂ ਕਹਿੰਦੀ।
ਉਹ ਰਹਿਣ ਦੋ, ਉਹ ਮੈਨੂੰ ਹੁਣ
ਖੜ ਜਾ, ਖੜ ਜਾ, ਖੜ ਜਾ।
ਉਹ ਮੈਂ ਪਾਣੀ ਬੰਦ ਕਰ ਦੂੰ, ਮੂੰਹ ਤਾਂ ਆਪੇ ਹਟ ਜੂ ਨਿਕਲਣੋਂ। ਬਾਪੂ ਯਾਰ, ਕਿਉਂ ਧੱਕਾ ਕਰੀ ਜਾਂਦਾ?
ਪੈ ਜਾ, ਪੈ ਜਾ ਪੁੱਤ, ਪੈ ਜਾ, ਪੈ ਜਾ।
ਜਾ, ਰੋਜ਼ ਬਿਸਤਰੇ ਗਿੱਲੇ ਕਰ ਦਿੰਦਾ, ਤੇਰੀ ਮਾਂ ਗਾਲਾਂ ਕੱਢੀ ਜਾਂਦੀ ਰਹਿੰਦੀ ਐ। ਸੁਕਾਉਣੇ ਸੌਖੇ ਨੇ? ਸਿਆਲ ਦਾ ਮਹੀਨਾ ਸੁੱਕਦੇ ਨਹੀਂ ਕਰਦੇ ਨਹੀਂ।
ਬਾਹਾਂ ਦੱਬ ਕੇ ਰੱਖੀ ਤਾਇਆ, ਧੁੰਨੀ 'ਚ ਲੱਗੂ ਟੀਕਾ।
ਤੂੰ ਨਹੀਂ ਚਲਾ ਡਾਕਟਰ ਸਾਹਿਬ?
ਹਾਂ, ਫੇਰ ਪਿਸ਼ਾਬ ਨਿਕਲਣੋਂ ਹਟ ਜੂ ਮੁੰਡੇ ਦਾ।
ਠੀਕ ਆ, ਠੀਕ ਆ, ਚੱਲ ਕੋਈ ਗੱਲ ਨਹੀਂ, ਪੈ ਜਾ ਸਿਰਾ, ਪੈ ਜਾ, ਪੈ ਜਾ।
ਪੈ ਜਾ, ਪੈ ਜਾ, ਬਸ ਬਸ।
ਓਹੋ ਹੋ ਹੋ ਹੋ।
ਇੱਕ ਟੀਕਾ ਹੋਰ ਲੱਗੂ ਪੁੱਤ, ਉਹ ਪੁੜੇ 'ਚ ਲੱਗੂਗਾ, ਪਾਸਾ ਵਾਲਾ।
ਤਾਂ ਕਹਿੰਦਾ ਕੀ ਲੱਗੂ ਓਏ।
ਬਾ ਕੋਈ ਕੋਈ ਪੈ ਸਿਰਾ।
ਕਰਦੇ ਯਾਰ, ਕਾਹਦਾ ਡਾਕਟਰ, ਆਪਾਂ ਨੂੰ ਤਾਂ ਟੀਕੇ ਪਾਤੇ।
ਬਸ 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 ਬਸ, ਪੈ ਜਾ ਪੈ ਜਾ ਪੈ ਜਾ ਪੈ ਜਾ
ਪੈ ਜਾ ਪੈ ਜਾ ਪੈ ਜਾ ਬਸ।
ਆ ਮੁੜ ਕੇ ਨਾ ਛੱਡ ਘਰੇ।
ਪੈ ਜਾ ਪੈ ਜਾ ਪੈ ਜਾ ਪੈ ਜਾ ਪੈ ਜਾ।
ਉਹ
ਹਾਂ ਡਾਕਟਰ ਸਾਹਿਬ, ਹੋਰ ਦਵਾਈ ਬੂਟੀ ਇਹਨੂੰ?
ਦਵਾਈ ਬੂਟੀ ਬਸ, ਸ਼ਾਮ ਨੂੰ ਟੀਕਾ ਇੱਕ ਹੋਰ ਲਾ ਕੇ ਜਾਵਾਂਗੇ, ਠੀਕ ਆ?
ਲੈ।
ਹਾਂ, ਹੱਥ ਨੇ ਤਾਂ ਹੁਣ ਪੀਣ ਵਾਲੀ ਦਵਾਈ ਦਿੰਨੇ ਆਪਾਂ, ਠੀਕ ਆ?
ਹਾਂ, ਪੀਣ ਵਾਲੀ ਦਵਾਈ ਦੇ ਦੇ ਕੋਈ। ਠੀਕ ਆ।
ਮਿੱਠੀ ਵਾਲਾ ਇੱਕ।
ਅੱਧੇ ਅੱਧੇ ਘੰਟੇ ਬਾਅਦ ਦੇਣਾ ਤਾਂ ਇਹ।
ਅੱਛਾ।
ਇੱਕ ਇੱਕ ਅੱਧਾ ਅੱਧਾ ਗਲਾਸ ਪਾਣੀ ਦਾ, ਅੱਧਾ ਗਲਾਸ ਦਵਾਈ ਦਾ, ਠੀਕ ਆ?
ਐਡਾ ਵੱਡਾ ਗੇਲਣ।
ਉਹ ਇੱਕ ਇੱਕ ਘੰਟੇ ਬਾਅਦ ਦੇਣਾ। ਹਾਥੀ ਵਰਗਾ ਦਾ ਕਰਿਆ ਵਾ ਪਾਲ ਕੇ ਇਹ, ਇਹਦਾ ਏਟੋ ਕੱਟ ਮੱਚ ਗਿਆ।
ਅੱਛਾ।
ਹਾਂ, ਤਾਈਓ ਇਹਦਾ ਪਿਸ਼ਾਬ ਨਿਕਲਦਾ।
ਆਟੋ ਕੱਟ ਕੀ ਹੁੰਦਾ ਬਾਪੂ?
ਉਹ ਪੁੱਤ ਆਟੋ ਕੱਟ ਹੁੰਦਾ ਪੇਟ ਦੇ ਵਿੱਚ, ਉਹ ਤੇਰਾ ਮੱਚ ਗਿਆ ਤਾਂ ਹੀ ਤੇਰਾ ਪਿਸ਼ਾਬ ਰੁਕ ਨਹੀਂ।
ਇਹਦੇ ਨਾਲ ਛੇਤੀ ਜਲਦੀ ਠੀਕ ਹੋ ਜੂ।
ਧੂਆਂ ਤਾਂ ਨਿਕਲਿਆ ਨੀ ਜਦੋਂ ਮੱਚਿਆ, ਧੂਆਂ ਤਾਂ ਨਿਕਲਿਆ ਨੀ, ਉਹੀ ਹੋਈ ਜਾਂਦਾ।
ਧੂੰਆਂ ਨਿਕਲਿਆ ਉਹ ਤੈਨੂੰ ਪਤਾ ਨਹੀਂ ਲੱਗਿਆ ਹੋਣਾ, ਸੁੱਤੇ ਪਏ ਦਾ ਮੂੰਹ ਨਿਕਲ ਜਾਂਦਾ, ਤੈਨੂੰ ਧੂੰਆਂ ਦਾ ਦੱਸ ਕਿੱਥੋਂ ਪਤਾ ਲੱਗੂ।
ਬਹੁਤ ਚੰਗਾ।
ਚੱਲ ਠੀਕ, ਚੱਲ ਠੀਕ ਆ ਡਾਕਟਰ ਸਾਹਿਬ, ਕੋਈ ਗੱਲ ਨਹੀਂ।
ਠੀਕ ਆ ਜੀ ਤਾਇਆ ਜੀ,
ਆ ਪੈਸੇ ਲਿਖ ਲਿਓ ਚੰਗਾ ਜਿਹੜੇ ਹੈਗੇ ਨੇ।
ਪੈਸੇ ਲਿਖ ਲਾਂਗੇ ਜੀ।
ਹਾਂ, ਕੋਈ ਗੱਲ ਨਹੀਂ, ਕਣਕ ਵੱਢੀ ਤੋਂ ਦੇ ਆਵਾਂਗੇ।
ਠੀਕ ਆ ਜੀ।
ਹਾਂ,
ਪਤਾ ਹੀ ਸੀ ਹਾਥੀ ਵਰਗੇ ਦਾ ਤਾਂ ਇਲਾਜ ਕਰਾਉਣਾ ਵੀ ਪੈਸੇ ਤਾਂ 6 ਮਹੀਨੇ ਨਹੀਂ ਦੇਣੇ ਨੇ।
ਮੇਰਾ ਸਾਲਿਆ ਹੁਣ ਤਾਂ ਤੈਨੂੰ ਕੋਈ ਦਵਾਈ ਦਵਾ ਕੇ ਹਟਿਆ, ਮੂਤ ਮੂਤ ਘਾਣ ਕਰੀ ਜਾਂਦਾਗਾ।
ਉਹ ਨਿਕਲ ਗਿਆ।
ਪਹਿਲਾਂ ਤਾਂ ਪੂਰੇ ਦਾ ਗੜਾ ਆ ਜਾ,
ਉਹ ਨਿਕਲ ਗਿਆ।
ਪਹਿਲਾਂ ਤਾਂ ਰਾਤ ਨੂੰ ਵੀ ਮੂਤਦਾ ਸੀ, ਹੁਣ ਦਿਨੇ ਵੀ ਮੂਤਣ ਲੱਗ ਗਿਆ। ਇਹਨੂੰ ਦਵਾ ਲਓ ਦਵਾਈ। ਆ ਸਾਰਾ ਬਿਸਤਰਾ ਮੰਜਾ ਗਿੱਲਾ ਕਰਤਾ, ਨਾਲੇ ਕੱਪੜੇ ਗਿੱਲੇ ਕਰਕੇ ਬਹਿ ਗਿਆ।
ਨਿਕਲ ਗਿਆ ਉਹ। ਉਹ ਨਿਕਲ ਗਿਆ ਬਾਪੂ।
ਮੇਰਾ ਸਾਲਿਆ ਤੂੰ ਚੱਲ, ਤੈਨੂੰ ਭੁੰਜੇ ਪਾਇਆ ਕਰੂ ਤੈਨੂੰ, ਨਿਕਲ ਗਿਆ ਤੈਨੂੰ।
ਉਹ ਨਿਕਲ ਗਿਆ ਯਾਰ, ਮੈਂ ਹੁਣ ਤੱਕ ਉਹ ਨਿਕਲ ਗਿਆ।
ਕਿਉਂ ਤਾਇਆ ਕੁੱਟੀ ਜਾਂਦਾ ਮੁੰਡੇ ਨੂੰ?
ਉਹ ਯਾਰ ਕਾਹਨੂੰ ਇਹਨੇ ਸਿਰਾ ਤਪਾ ਰੱਖਿਆਗਾ।
ਉਹ ਉੱਡ ਜਾਂਦਾ।
ਕੀ ਹੋ ਗਿਆ, ਗੱਲ ਕੀ ਹੋ?
ਅੱਗੇ ਤਾਂ ਰਾਤ ਨੂੰ ਹੀ ਮੂਤਦਾ ਸੀ, ਹੁਣ ਦਿਨੇ ਵੀ ਮੂਤ ਦਿੰਦਾਗਾ।
ਮੜਾ ਜਿਹਾ ਮੂਤਾ।
ਆਹ ਦੇਖ ਲੈ ਘਾਣ ਕਰਿਆ ਪਿਆਗਾ।
ਅੱਛਾ
ਹੁਣ ਦੱਸ ਇਹਦਾ ਕੀ ਹੱਲ ਕੱਢੀਏ, ਇਹਨੂੰ ਭੁੰਜੇ ਪਾਇਆ ਕਰੂੰ।
ਚੱਲ ਕੋਈ ਗੱਲ ਨਹੀਂ ਬਾਬਾ, ਸਾਡੇ ਦਾ ਵੀ ਤੁਰੇ ਫਿਰਦੇ ਦੀ ਨਿਕਲਦਾ ਸੀ, ਅਸੀਂ ਉਹ ਕੁੱਲੀ ਵਾਲੇ ਬਾਬੇ ਲਵੇ ਲੈ ਕੇ ਗਏ ਸੀ।
ਹਾਂ। ਅੱਛਾ,
ਇਹਨੂੰ ਆਪਾਂ ਉੱਥੇ ਲੈ ਚੱਲਦੇ ਹਾਂ ਕੁੱਲੀ ਵਾਲੇ ਬਾਬੇ ਕੋਲੇ ਫਿਰ।
ਚੱਲ ਐਂ ਕਰ ਲੈ ਫਿਰ, ਠੀਕ ਆ ਨਾ?
ਠੀਕ ਆ ਬਾਬਾ, ਠੀਕ ਆ ਤਾਇਆ, ਲੈ ਚੱਲਦੇ
ਚੱਲ ਕੋਈ ਗੱਲ ਨਹੀਂ, ਇਹਨੂੰ ਨਮਾ ਨਮੂਹ ਲੈਣ ਦੇ ਮਾੜਾ ਜਿਹਾ।
ਬਾਬਾ ਕੀ ਕਰੂਗਾ? ਖਾਣ ਨੂੰ ਹੁੰਦਾ ਤੇ
ਬਾਬਾ। ਕੋਈ ਗੱਲ ਨਹੀਂ ਪੁੱਤ, ਤੈਨੂੰ ਪਿਆਲਾ ਪਿਆਊਗਾ, ਖਾਣ ਨੂੰ ਵੀ ਖਵਾ ਦੂ ਬਾਬਾ।
ਖਾਣ ਨੂੰ ਹੁੰਦਾ। ਚੱਲਾਂਗੇ।
ਚੱਲ ਚੱਲ ਇਹਨੂੰ ਨਮਾ ਨਮੂਹ ਲਿਆ ਕੋਈ।
ਠੀਕ ਆ, ਖਾਣ ਨੂੰ ਤੈਨੂੰ ਮੈਂ ਖਵਾ ਦੂੰ ਪੁੱਤ, ਠੀਕ ਆ? ਕੀ ਖਾਣਾ?
ਜੀਜੀ।
ਚੀਜ਼ੀ ਖਵਾ ਦੂੰ ਤੈਨੂੰ।
ਚੱਕ ਦੇ ਚੱਕ ਦੇ, ਅੱਜ ਤਾਂ ਸੰਗਤ ਵਾ ਪਾਉਂਦੀ ਸੀ।
ਕਿੱਥੇ ਜਾਂਦੇ ਬਾਪੂ ਆਪਾਂ?
ਆ ਜਾ, ਤੈਨੂੰ ਉੱਥੇ ਚੀਜ਼ੀ ਦਵਾ ਕੇ ਲਿਆਉਣੇ ਆ।
ਕਿੱਥੋਂ?
ਉੱਥੋਂ।
ਚਲੋ ਠੀਕ ਆ, ਤੁਸੀਂ ਦਿਖਾਓ ਬਾਬੇ ਨੂੰ, ਮੈਂ ਜਾ ਕੇ ਆਉਣਾ ਮਾੜਾ ਜਿਹਾ।
ਚੰਗਾ।
ਬੜਾ ਘੈਂਟ।
ਕੀ ਹੋ ਗਿਆ?
ਉਹ ਭੂਤ ਹੈ ਉਹ ਬਾਪੂ, ਕਿੱਥੇ ਬਜਾਦਾ ਭੂਤਾ?
ਓਏ ਛੋਰਿਆ, ਭੂਤ ਗਿਆ ਨਹੀਂ, ਭੂਤ ਹੈਗੀ। ਬੈਠ ਇੱਥੇ।
ਭੂਤ ਦਾ ਕਰ ਮਾਰੀ ਵਾਲਾ।
ਉਹ ਨਹੀਂ ਨਹੀਂ ਨਹੀਂ, ਬਹਿ ਜਾ ਬਹਿ ਜਾ ਬਹਿ ਜਾ।
ਮਾਰੀ ਵਾਲਾ।
ਬਹਿ ਜਾ ਬਹਿ ਜਾ, ਥੋੜਾ ਪਵਾ ਦਾਂਗੇ ਥੋੜਾ।
ਮਾਰੀ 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 ਵਾਲਾ ਮਾਰੀ ਵਾਲਾ।
ਓਏ ਥੋੜਾ ਭੂਤ ਜੁਰਾਂ ਦਾ ਨਾ ਤੇਰਾ। ਬੈਠ।
ਉਹ ਮਾਰੂ।
ਨਹੀਂ ਮਾਰਦਾ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
ਡਰ ਲੱਗੀ ਜਾਂਦਾ ਬਾਪੂ ਕੀ ਆ।
ਨਹੀਂ ਨਹੀਂ, ਕੁਛ ਨਹੀਂ ਕਰਦਾ, ਕੁਛ ਨਹੀਂ ਕਰਦਾ।
ਹਾਂ ਭਾਈ, ਦੱਸੋ ਕਿਵੇਂ?
ਬਾਬਾ ਜੀ ਪੁੱਛਣਾ, ਇਹ ਤਾਂ ਬਾਹਲੇ ਦੁਖੀ ਆਗੇ।
ਕੀ ਹੋ ਗਿਆ?
ਦੁਖੀ ਕਰਿਆ ਪਿਆ ਇਹਦਾ।
ਭਾਈ ਦੁਖੀ ਆਉਂਦਾ, ਸੁਖੀ ਨਹੀਂ ਕੋਈ ਆਉਂਦਾ। ਦੁਖੀ ਆਉਂਦਾ, ਸੁਖੀ ਹੋ ਕੇ ਜਾਂਦੇ ਨੇ ਕੁਲੀ ਵਾਲੇ ਬਾਬੇ ਤੋਂ।
ਉਹ ਤਾਂ ਠੀਕ ਆ ਬਾਬਾ ਜੀ, ਤਾਂ ਹੀ ਤਾਂ ਤੁਹਾਡੀ ਦੱਸ ਪਈ ਆ, ਤੁਹਾਡੇ ਕੋਲੇ ਆਏ ਆ ਅਸੀਂ।
ਅੱਛਾ।
ਹਾਂ, ਪਤਾ ਨਹੀਂ ਕੀ ਹੋਇਆ ਬਾਬਾ ਜੀ, ਇਹਨੂੰ ਥੌਲਾ ਪਾਓ।
ਇਹ ਦਵਾਈਆਂ ਵਾਲੀ ਤਾਂ ਗੱਲ ਹੈ ਨਹੀਂ ਭਾਈ, ਇਹ ਤਾਂ ਭਗਤਾਂ ਨੂੰ ਤਾਂ ਕੋਈ ਬਗਾਨੀ ਝਾਕ ਨਾ।
ਪਤਾ ਨਹੀਂ ਝਾਕਣਾ, ਤਾਂ ਹੀ ਤਾਂ ਬਾਬਾ ਤੇਰੇ ਕੋਲੇ ਆਏ ਆਗੇ।
ਹਾਂ।
ਇਹਨੂੰ ਕਰੋ ਲੋਟ।
ਕੋਈ ਨਾ, ਇਹਨੂੰ ਥੌਲਾ ਪਾਉਣੇ ਆ।
ਹਾਂ, ਥੌਲਾ ਪਾ ਦਿਓ।
ਇਹਦੇ ਪਹਿਰਾ ਲਾਉਣੇ ਆ।
ਠੀਕ ਆ ਬਾਬਾ ਜੀ।
ਬਮ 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 ਹਮ ਹਮ ਖੜਾ ਹਮ ਹਮ ਬਮ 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 ਬਮ
ਮੁਸ਼ਕ ਕਿੰਨਾ ਮਾਰਦਾ ਬਾਬੇ ਤੋਂ।
ਬਮ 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 ਬਮ। ਭਗਤਾ, ਛੋਟਾ ਕੀ ਕੂਚ ਟੁੱਪ ਕੇ ਮਰਿਆ ਵਿਆ?
ਹਾਂ ਬਾਬਾ ਜੀ।
ਉਹ ਆ ਖੜਾ।
ਠੀਕ ਆ ਬਾਬਾ ਜੀ।
ਬੋਲੋ ਕੁਲੀ ਵਾਲੇ ਬਾਬੇ ਦੀ ਜੈ।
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 ਹਮ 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 ਹਮ। ਭਾਈ, ਕੋਈ ਤੁਹਾਡਾ ਬੰਦਾ ਬੋਤੇ ਤੋਂ ਡਹਿ ਕੇ ਮਰਿਆ ਵਿਆ?
ਹਾਂ ਬਾਬਾ ਜੀ।
ਉਹ ਆ ਖੜਾ।
ਠੀਕ ਆ ਬਾਬਾ ਜੀ।
ਬੋਲੋ ਕੁਲੀ ਵਾਲੇ ਬਾਬੇ ਦੀ ਜੈ।
ਜੈ।
ਹਮ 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 ਹਮ। ਭਾਈ, ਇੱਕ ਥੋੜਾ ਕੋਈ ਬੰਨ ਪੈ ਕੇ ਮਰਿਆ ਪਿਆ?
ਹਾਂ ਬਾਬਾ ਜੀ, ਇੱਕ ਮਰਿਆ ਸੀ, ਹਾਂ ਸਾਡੇ ਹੈਗਾ ਸੀਗਾ, ਘਰਾਂ ਚੋਂ ਸੀ, ਸਾਡੇ ਸਕਿਆਂ ਦਾ ਹੀ ਸੀ।
ਬੋਲੋ ਕੁਲੀ ਵਾਲੇ ਬਾਬੇ ਦੀ ਜੈ। ਉਹ ਆ ਖੜਾ।
ਠੀਕ ਆ।
ਬਮ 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 ਬਮ।
ਮੈਨੂੰ ਤਾਂ ਦੇ ਨਹੀਂ। ਕਿੱਥੇ ਬਾਪੂ ਐ?
ਇੱਕ ਭਾਈ ਉਹ ਖੜਾ, ਇਹਦੇ ਉੱਤੇ ਡਿੱਗਿਆ ਤੂਤ।
ਉਹ ਕਾਹਨੂੰ ਬਾਬਾ, ਇਹਦਾ ਨਿਕਲ ਜਾਂਦਾ ਰੋਜ਼ ਮੂੰਹ ਤੋਂ।
ਫਿਰ ਕਰ ਦਾਂਗੇ ਆਪਾਂ ਸ਼ੂਟ।
ਹਾਂ, ਇਹਦਾ ਪਿਸ਼ਾਬ ਨਿਕਲ ਜਾਂਦਾ।
ਸਾਹਮਣੇ ਕਹਿੰਦਾ ਕੋਈ ਨਾ ਕਰ ਦਾਂਗੇ ਵੀ ਇਹਨੂੰ ਸਾਰਾ ਕੁਝ ਲੋਡ ਕਰ ਦਾਂਗੇ।
ਅੱਗੇ ਤਾਂ ਦਿਨੇ ਨਿਕਲਦਾ ਸੀ, ਹੁਣ ਰਾਤ ਨੂੰ ਹੀ ਨਿਕਲਦਾ ਸੀ, ਹੁਣ ਦਿਨੇ ਵੀ ਨਿਕਲਣ ਲੱਗ ਪਿਆ।
ਆਹ ਇਹਦਾ ਡਰਾਈ ਜਾਂਦਾ ਬਾਪੂ, ਚੱਲ ਚੱਲੀਏ।
ਨਹੀਂ ਨਹੀਂ ਪੁੱਤ, ਕੋਈ ਨਾ, ਠੀਕ ਕਰਕੇ ਦਊਂਗਾ। ਬਾਬਾ ਜੀ, ਇਹਦਾ ਉਹੇ ਜਿਹਾ ਇਲਾਜ ਕਰੋ। ਪਹਿਲਾਂ ਤਾਂ ਰਾਤ ਨੂੰ ਹੀ ਮੂਤ ਦਾ ਹੀ ਸੁੱਤਾ ਪਿਆ, ਹੁਣ ਇਹ ਦਿਨੇ ਵੀ ਮੂਤ ਦਾਗਾ।
ਅੱਛਾ, ਹਟਾ ਦਿਆਂਗੇ, ਹਟਾ ਦਿਆਂਗੇ। ਕੁਛ ਹੋਮਣਾ ਵਾਸਤੇ ਲੱਗੂ, ਕੁਛ ਦਰਸ਼ਨਾਂ ਲੱਗਣੀਆਂ।
ਕੋਈ ਗੱਲ ਨਹੀਂ ਬਾਬਾ ਜੀ, ਜਿਹੜਾ ਕੁਝ ਹੋਊਗਾ ਦੇ ਦਿਆਂਗੇ।
ਇਹਨੂੰ ਕਰਦਾ ਇਹ ਠੀਕ ਆ, ਇਹਨੂੰ ਦੇਵਾਂਗੇ ਤਬੀਤ।
ਠੀਕ ਆ ਬਾਬਾ ਜੀ।
ਹੈ।
ਠੀਕ ਆ, ਸਤ ਬਚਨ ਬਾਬਾ ਜੀ।
ਇੱਕ ਤਾਂ ਕਾਲਾ ਮੁਰਗਾ,
ਅੱਛਾ ਜੀ।
ਇੱਕ ਬੋਤਲ, ਸੱਤ ਕਾਲੀ ਮੁਰਗੀ ਦੇ ਆਂਡੇ, ਮੁਰਗੇ ਦੇ ਲੱਤਾਂ ਬੰਨ੍ਹ ਕੇ ਲਿਫਾਫੇ 'ਚ ਬੋਤਲ ਪਾ ਕੇ ਉਹ ਖੂੰਜੇ 'ਤੇ ਧਰ ਦਿਓ ਕੁੱਲੀ 'ਚ।
ਠੀਕ ਆ ਜੀ। ਠੀਕ ਆ ਬਾਬਾ ਜੀ। ਹਾਂਜੀ। ਹਾਂਜੀ। ਠੀਕ ਆ ਬਾਬਾ ਜੀ।
ਹਾਂ, ਸ਼ਨੀਵਾਰ ਵਾਲੇ ਦਿਨ ਕੋਈ ਨਾ ਇਲਾਜ ਦਾ ਕਰ ਦਿਆਂਗੇ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਕਰਕੇ ਘੋਲ ਕੇ ਪਿਆਈਏ ਇਹਨੂੰ, ਨਵਾਂ ਠੀਕ ਹੋ ਜੂ। ਇੱਥੇ ਤਾਂ ਦੁਖੀ ਹੀ ਆਉਂਦੇ ਭਾਈ, ਜਿੰਨੇ ਆਉਂਦੇ ਨੇ ਸਾਰੇ ਸੁਖੀ ਹੋ ਕੇ ਜਾਂਦੇ ਨੇ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਇੱਕ ਲੰਮੇ ਜੱਟਪੁਰਾਂ ਦਾ ਸੀ, ਉਹਨੂੰ ਜਿੰਨ ਚੰਬੜਿਆ ਹੋਇਆ ਸੀ,
ਅੱਛਾ ਬਾਬਾ ਜੀ।
ਉਹ ਬਹੁਤ ਸੱਤ ਚੌਕੀਆਂ ਫੇਰ ਲੋਟ ਹੋਇਆ ਉਹ।
ਠੀਕ ਆ ਬਾਬਾ ਜੀ। ਹੁਣ ਸਾਨੂੰ ਕਹੇ ਚੌਂਕੀ ਆਉਣਾ ਪਊ ਬਾਬਾ ਜੀ?
ਹਾਂ, ਹੁਣ ਤਾਂ ਬੱਚੋ ਤੇ ਸ਼ਨੀਵਾਰ ਵਾਲੇ ਦਿਨ ਹੀ ਆਉਣਾ ਪਊ। ਇਹਦੇ ਮਗਰ ਤਾਂ ਚੀਜ਼ਾਂ ਚਾਰ ਹੀ ਨੇ ਬਸ, ਉਹ ਕੁਛ ਤੁਹਾਡੇ ਘਰ ਦੇ ਨੇ, ਕੁਛ ਬਗਾਨੇ ਨੇ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਇੱਕ ਤਾਂ ਬੰਨ ਵਾਲਾ ਗਾ,
ਕਿੱਥੇ ਆ ਮਗਰ ਮੇਰੇ ਮਗਰ ਕਿੱਥੇ ਕੁਝ?
ਠੀਕ ਆ ਬਾਬਾ ਜੀ।
ਮੂੰਹ ਤੇ ਦਾ ਤਾਂ ਹੀ ਨਿਕਲਦਾ ਜਿਹਨੂੰ ਬੰਨ ਪਿਆ ਪਿਆ।
ਉਹ ਬਾਇਆ ਮੈਂ ਤਾਂ ਹੀ
ਠੀਕ ਆ ਬਾਬਾ ਜੀ।
ਉਹਦਾ ਜਦੋਂ ਇਹਦੇ ਵਿੱਚ ਆ ਜਾਂਦਾ, ਉਹਦਾ ਬੰਨ ਖੁੱਲ ਜਾਂਦਾ।
ਆ ਜਾਂਦਾ ਹੁਣ।
ਠੀਕ ਆ ਬਾਬਾ ਜੀ।
ਜਦੋਂ ਇਹ ਦਿਨੇ ਮੂਤ ਦਾ, ਇਹਨੂੰ ਦੂਜੇ ਦਾ ਡਰਾਉਂਦੇ ਨੇ।
ਠੀਕ ਆ ਬਾਬਾ ਜੀ।
ਹੁਣ ਤਾਂ ਹੀ ਇਹਦਾ ਦਿਨੇ ਮੂਤ ਨਿਕਲਣ ਲੱਗ ਗਿਆ।
ਠੀਕ ਆ ਬਾਬਾ ਜੀ।
ਇਹਨੂੰ ਆਪਾਂ ਤਵੀਤ ਪਿਆਉਣੇ ਆ। ਹੁਮ ਥੁਮ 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 ਥੁਮ।
ਮੈਂ ਤੋੜ ਪੀ ਆਉਂਦਾ ਉਹ ਬਾਬਾ। ਦੁੰਮੜ ਦੁੰਮੜ ਦੁੰਮੜ। ਜ਼ਹਿਰ ਵਰਗਾ ਉਹ ਕੌੜਾ ਬਾਪੂ ਇਹਦਾ।
ਫੇਰ ਹੀ ਠੀਕ ਹੋਵੇਗਾ ਪੁੱਤ।
ਲੈ ਇਹ ਤਾਂ ਹੁੰਦਾ ਆਪਾਂ ਪਿਆ ਤੇ ਦੋ ਤਵੀਤ,
ਠੀਕ ਆ ਬਾਬਾ ਜੀ।
ਚੱਲ ਚੱਲੀਏ, ਮੈਨੂੰ ਊਂ ਤਾਂ ਆਈ ਜਾਂਦਾ, ਛੇਤੀ ਚੱਲੀਏ।
ਇੱਕ ਨੂੰ ਦਉਣਾ ਪਾਣੀ ਕਰਕੇ, ਪਾਣੀ ਕਰਕੇ ਦਊ ਤੇ ਦੋ ਦਊ ਤਵੀਤ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਉਹ ਤਵੀਤਾਂ ਨੂੰ ਪਾਣੀ ਦੇ ਵਿੱਚ ਘੋਲ ਕੇ
ਠੀਕ ਆ ਬਾਬਾ ਜੀ।
ਪਹਿਲਾਂ ਜੋ ਤੁਸੀਂ ਅੰਦਰ ਵੜਨਾ ਜਾਣ ਸਾਰ ਘਰੇ, ਕੌਲਿਆਂ ਤੇ ਪਾ ਦੇਣਾ ਦੋਨਾਂ ਗੇਟਾਂ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ।
ਫਿਰ ਅੰਦਰ ਜਾ ਕੇ ਜਿਹੜੇ ਕਮਰੇ 'ਚ ਪੈਂਦਾ ਹੁੰਦਾ, ਉਹ ਕਮਰੇ ਦੇ ਕੌਲਿਆਂ ਤੇ ਪਾ ਦੇਣਾ।
ਹਾਂਜੀ। ਠੀਕ ਆ ਬਾਬਾ ਜੀ।
ਰਾਤ ਨੂੰ ਪੈਣ ਵੇਲੇ ਰੋਟੀ ਖਵਾ ਕੇ ਇਹਦੇ ਚਾਰੇ ਪਾਵਿਆਂ ਤੇ ਪਾ ਦੇਣਾ।
ਠੀਕ ਆ ਬਾਬਾ ਜੀ।
ਹੈਂ, ਇਹ ਹੋ ਜੂ ਠੀਕ ਜਮਾ ਨੌ ਬਰ ਨੌ ਹੋ ਜੂ।
ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ। ਠੀਕ ਆ ਬਾਬਾ ਜੀ। ਸੱਤ ਬਚਨ ਜੀ।
ਹਾਂ, ਤੇ ਹੁਣ ਤੁਸੀਂ ਐਂ ਕਰੋ, 1100 ਦਰਸ਼ਨਾਂ ਦਾ
ਠੀਕ ਆ ਬਾਬਾ ਜੀ, ਦੇ ਦਿੰਦੇ ਹਾਂ। ਠੀਕ ਆ ਬਾਬਾ ਜੀ, ਲਓ ਜੀ।
ਹਵਨ ਕਰਨਾ, ਪੂਜਾ ਪਾਵਾਂਗੇ।
ਠੀਕ ਆ ਜੀ।
ਮੈਨੂੰ ਵੀ ਉਹਦੇ ਕੋਲਤਾ ਖਾਣ ਨੂੰ।
ਇਹ ਤਾਂ ਸਮੱਗਰੀ ਸਮੂਗਰੀ ਦੀ ਲੱਗ ਜਾਂਦੇ ਭਗਤਾ ਸਾਡੇ ਤਾਂ।
ਆ ਲਓ ਬਾਬਾ ਜੀ, 1100 ਰੁਪਈਆ ਗਾ।
ਹੁਣ ਤੁਸੀਂ ਐਂ ਕਰਿਓ, ਮੈਂ ਆਹ ਤੈਨੂੰ ਪੈਸੇ ਇਹ ਕਰਕੇ ਦਿੰਨਾ।
ਠੀਕ ਆ ਬਾਬਾ ਜੀ।
ਹੈ, ਇਹ ਪੈਸੇ ਮੈਂ ਤੁਹਾਨੂੰ ਕਰਕੇ ਦਿੰਨਾ। ਓਮ। ਲੈ।
ਲਓ ਬਾਬਾ ਜੀ।
ਇਹਦੇ ਜਾਣ ਲੱਗੇ ਡਾਈਪਰ ਲੈ।
ਡਾਈਪਰ ਲਾ ਦੇ?
ਹਾਂ।
ਡਾਈਪਰ ਨਾਲ ਠੀਕ ਹੋ ਜੂ?
ਜਮਾ ਠੀਕ ਹੋ ਜੂ। ਆਖਰੇ ਪੈਣ ਵੇਲੇ ਤੇ ਲਾਤਾ ਤੜਕੋ ਸੁੱਕੇ ਦੇ ਸੁੱਕੇ ਲੀੜੇ ਨਿਕਲਿਆ ਕਰਨਗੇ ਤੂੰ ਥੱਲੇ।
ਠੀਕ ਆ ਬਾਬਾ ਜੀ।
ਹਾਂ।
ਚੱਲ ਆ ਜਾ ਭਗਤਾ।
ਉਹ ਮਾਰਨ ਪੈਂਦਾ ਸੀ।
ਠੀਕ ਠੀਕ ਹੈ। ਹਾਂ, ਉਹ ਐਂ ਆ ਭਗਤਾ।
ਤੂੰ ਬੜਾ ਚੂਨਾ ਲਾਇਆ, 1100 ਚ 200 ਇਹਨਾਂ ਨੂੰ ਦੇਤਾ।
ਹਾਂ।
ਹੁਣ ਮੈਂ ਤੇਰੇ ਨਾਲ ਹੀ ਰਹੂੰ ਗੁਲਾਮ।
ਓਏ ਭਗਤਾ, ਹੀ ਐਂ ਚੱਲਦਾ ਕੰਮ ਇੱਥੇ। ਸੱਚ ਉਹਨਾਂ ਨੂੰ ਆਪਾਂ ਕਹਤਾ ਡਾਈਪਰ ਲਾ ਦੇਣਗੇ।
ਬਾਬਾ, ਇੱਕ ਗੱਲ ਨਹੀਂ ਸਮਝ ਆਈ।
ਹਾਂ।
ਆ ਮੁਰਗੀ ਦੀਆਂ ਲੱਤਾਂ ਬੰਨ ਕੇ ਲਿਆਉਣ ਨੂੰ ਕਦੋਂ ਗਿਆ?
ਉਹ ਮੇਰੇ ਗੋਡੇ ਦੁਖਦੇ ਨੇ, ਫੜੀ ਨਹੀਂ ਜਾਣੀ, ਭੱਜ ਜੂ ਪੁੱਤ ਦੀ।
ਤੇ ਆਂਡੇ?
ਆਂਡੇ ਦੀ ਭੁਰਜੀ ਬਣਾ ਲਾਂਗੇ। ਮੁਰਗੀ ਆਪਾਂ ਮੀਟ ਧਰ ਦਿਆਂਗੇ, ਜਿੰਨਾ ਚਿਰ ਮੀਟ ਬਣੂਗਾ ਉਹਨਾਂ ਚਿਰ ਬਣਾ ਕੇ ਭੁਰਜੀ ਜਿਹੜੀ ਬੋਤਲ ਨੂੰ ਪੈਗ ਸ਼ੈਗ ਲਾ ਲਾਂਗੇ।
ਅੱਛਾ, ਠੀਕ ਆ।
ਹੁਣ ਬਣੀ ਮੇਰਾ ਪੱਕਾ ਚੇਲਾ।
ਹਾਂ, ਪੱਕਾ ਚੇਲਾ।
ਆਈ ਕਰਦਾ ਕਰਾਂਗੇ ਸਭ ਨੂੰ ਵਿਹਲਾ ਜਿਹੜਾ ਆਇਆ ਕਰੂ। ਕੁੱਲੀ ਵਾਲੇ ਬਾਬੇ ਕੋਲੇ ਜਾਏ, ਬੋਲ ਕੁੱਲੀ ਵਾਲੇ ਬਾਬੇ ਦੀ ਜੈ।
ਹਾਂ, ਵਿਹਲਾ। ਜੈ। ਥੱਲੇ ਬਹਿ ਜਾ ਜੀ। ਆਹ।
ਬਾਪੂ, ਤੂੰ ਮੈਨੂੰ ਕਾਮਲਾ ਕਾਮਲਾ ਕਹੀ ਜਾਂਦਾ।
ਹੂੰ। ਹਾਂ।
ਫੁੱਦੂ ਲਾ ਗਿਆ ਤੈਨੂੰ ਬਾਬਾ ਜਾ।
ਕਿਵੇਂ?
ਆਪਣੇ ਪੈਸਿਆਂ ਦੀ 200 ਰੁਪਇਆ ਮੋੜਤਾ, ਕਹਿੰਦਾ ਡੈਂਪਰ ਲਾ ਦੀ।
ਹਾਂ। ਹਾਂ।
ਮੇਰੇ ਤਾਂ ਬੋਰੀ ਨਹੀਂ ਫਿੱਟ ਆਉਣੀ, ਡੈਂਪਰ ਕਿੱਥੇ ਫਿੱਟ ਆ ਜੂ?
ਮੇਰਾ ਸਾਲਿਆ, ਹਿਸਾਬ ਕਿਤਾਬ ਤੈਨੂੰ ਬਥੇਰਾ ਗਾ, ਤੂੰ ਤੈਨੂੰ ਕੰਮ ਦਾ ਚੱਜ ਨਹੀਂਗਾ ਮੇਰਾ ਸਾਲਿਆ ਤੇ ਰੱਖਿਆਗਾ।
ਆਈ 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 ਆਈ।